ਉਹ ਅਸਤੀਫੇ ਜਿਹੜੇ ਪ੍ਰਵਾਨ ਹੋਣ, ਇਹਨਾਂ ਨੂੰ ਗਲੋਂ ਗਲਾਮੋਂ ਕੌਮ ਦੇ ਲਾਹਿਆ ਜਾਵੇ, ਨਵਾਂ ਅਕਾਲੀ ਦਲ ਤਿਆਰ ਹੋਵੇ। ਕਿਉਂ ਇਕੱਲਾ ਸੁਖਬੀਰ ਬਾਦਲ ਹੀ ਅਕਾਲੀ ਦਲ ਨੂੰ ਚਲਾਉਣ ਵਾਲਾ? ਲੋਕਾਂ ਨੂੰ ਇੰਨਾ ਕਲੀਅਰ ਹੋ ਗਿਆ ਵੀ ਇਹ ਜਮਦੂਤ ਆ, ਇਹ ਜੋਕਾਂ ਚੁੰਬੜੀਆਂ ਪਈਆਂ, ਤੇ ਜਥੇਦਾਰ ਸਾਹਿਬ ਨੂੰ ਹਜੇ ਤੱਕ ਕਲੀਅਰ ਨਹੀਂ ਹੋਇਆ। ਇਹਨਾਂ ਨਾਲ ਲਾਹੁਣ, ਨਵਾਂ ਅਕਾਲੀ ਦਲ, ਨਵੀਂ ਭਰਤੀ ਸ਼ੁਰੂ ਹੋਈ ਹੈ, ਨਵੇਂ ਪ੍ਰਧਾਨ ਬਣਨ, ਗੁਰਸਿੱਖ ਬੰਦੇ, ਰਹਿਤ ਮਰਯਾਦਾ ਨੂੰ ਮੰਨਣ ਵਾਲੇ ਬੰਦੇ, ਗੁਰੂ ਨੂੰ ਮੰਨਣ ਵਾਲੇ ਬੰਦੇ, ਪੰਜਾਬ ਦੀ ਭਲਾਈ ਵਾਲੇ ਬੰਦੇ ਮੂਹਰੇ ਲੱਗਣ। ਅਸੀਂ ਦੋਨੇ ਦੋਨੇ ਹੱਥ ਜੋੜ ਕੇ ਉਹਨਾਂ ਦੇ ਨਾਲ ਤੁਰਾਂਗੇ, ਤਨੋਂ ਮਨੋਂ ਧਨੋਂ, ਕੋਈ ਅਹੁਦਾ ਨਹੀਂ, ਕੋਈ ਲਾਲਚ ਨਹੀਂ, ਸਾਰੀ ਸੰਗਤ ਤੁਰੂਗੀ। ਪਰ ਜੇ ਇਹ ਕਹਿਣ ਵੀ ਅਸੀਂ ਦੁਬਾਰਾ ਫੇਰ ਮੋਡੀਫਿਕੇਸ਼ਨ ਕਰਾ ਕੇ ਉਹਨਾਂ ਦੀ ਤਿਆਰੀ ਕਰਕੇ ਫੇਰ ਸੁਖਬੀਰ ਨੂੰ ਬਹਾ ਦਈਏ, ਨਹੀਂ ਹੋਣਾ। ਇਨਸਾਫ ਸਾਨੂੰ ਆਪਦੇ ਇਨਸਾਫ ਦੀ ਬਾਹਲੀ ਕੋਈ ਹੈ ਨਹੀਂ ਗੀ ਲੋੜ, ਕਿਉਂਕਿ ਕੋਈ ਗੱਲ ਨਹੀਂ ਜੀ, ਗੁਰੂ ਸਾਹਿਬ ਦੇ ਸਤਿਕਾਰ ਵਜੋਂ ਜੇ ਅਸੀਂ 11 ਦਿਨ ਸੀਏ ਸਟਾਫ ਰਹੇ ਹਾਂ, ਚੱਡੇ ਪੜਾਏ ਆ, ਕਰੰਟ ਤੱਕ ਲਵਾਏ ਆ, ਪੁੱਠੇ ਤੱਕ ਲਮਕਾਇਆ ਗਿਆ ਸਾਨੂੰ, ਉਹ ਅਸੀਂ ਝੱਲਿਆ, ਕੋਈ ਦਿੱਕਤ ਨਹੀਂ। ਕਿਉਂਕਿ ਉਹਦੇ ਵਿੱਚ ਝੱਲਣ ਦਾ ਕਾਰਨ ਇਹ ਸੀ ਜੇ ਅਸੀਂ ਮੰਨ ਲਓ ਅਸੀਂ ਡੋਲ ਜਾਂਦੇ ਤੇ ਅੱਜ ਸੁਖਬੀਰ ਬਾਦਲ ਨੇ ਮੰਨਣਾ ਸੀ? ਜੇ ਸੁਖਬੀਰ ਬਾਦਲ ਉਹਦੇ ਸਾਨੂੰ ਮਨਾ ਲੈਂਦਾ ਵੀ ਯਾਰ ਜਿੰਨਾ ਇਹਨੇ ਸਾਨੂੰ ਲਾਲਚ ਵੀ ਪੈਸਿਆਂ ਦਾ ਦਿੱਤਾ, ਡਰਾਇਆ, ਧਮਕਾਇਆ, ਮਾਰਨ ਤੱਕ ਕਿਹਾ ਵੀ ਤੈਨੂੰ ਮਾਰ ਕੇ ਫਰੀਦਕੋਟ ਦੀਆਂ ਨਹਿਰਾਂ 'ਚ ਸੁੱਟ ਦੇਣਾ, ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਗਏ, ਕੁੱਟਿਆ ਵੀ, ਕਰੰਟ ਵੀ ਲਾਇਆ। ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ 'ਚ ਨਹੀਂ ਪੈ ਸਕਦਾ, ਇੰਨਾ ਉਹਦੇ ਤੇ ਤਸ਼ੱਦਦ ਹੋਇਆ ਵਾ। ਤੇ ਅੱਜ ਸੁਖਬੀਰ ਬਾਦਲ ਨੇ ਮੰਨਣਾ ਸੀ ਅਕਾਲ ਤਖਤ ਸਾਹਿਬ ਤੇ ਆ ਕੇ ਵੀ ਹਾਂ ਅਸੀਂ ਬੇਅਦਬੀ ਕਰਾਈ ਹੈ, ਜਾਂ ਅਸੀਂ ਉਹਨਾਂ ਨੂੰ ਸਾਂਭਿਆ, ਜਾਂ ਅਸੀਂ ਦੋਸ਼ੀ ਨਹੀਂ ਫੜੇ, ਮੰਨਣਾ ਹੀ ਸੀ ਇਹ ਗੱਲ? ਇਹਨਾਂ ਨੇ ਸਾਨੂੰ ਜੇਲ੍ਹ 'ਚ ਮਰਾ ਕੇ ਮੁੱਦਾ ਖਤਮ ਕਰ ਦੇਣਾ ਸੀ, ਅੱਜ ਸੱਚੇ ਹੋਣਾ ਸੀ ਇਹਨਾਂ ਨੇ। ਇਹ ਤਾਂ ਗੁਰੂ ਸਾਹਿਬ ਨੇ ਕੌਤਕ ਹੀ ਰਚਾਇਆ, ਇਹਨਾਂ ਨੂੰ ਨੰਗੇ ਕੀਤਾ। ਕੀ ਕਰਦੇ ਇਹ ਚੀਜ਼, ਇਹ ਕਾਲਖ ਸਿੱਖ ਪੰਥ ਦੇ ਮੂੰਹ ਤੇ ਮਲਣੀ ਚਾਹੁੰਦਾ ਸੀ ਸੁਖਬੀਰ ਬਾਦਲ, ਪਰ ਉਹਦੇ ਆਪ ਦੇ ਮੂੰਹ ਤੇ ਮਲੀ। ਕੋਈ ਭਾਂਡੇ ਮਾਂਜ ਕੇ ਇਹ ਸਜ਼ਾ ਥੋੜ੍ਹਾ ਖਤਮ ਹੋਣੀ ਹੈ। ਹੁਣ ਮੇਰੀ 307 ਦੀ ਗਵਾਹੀ ਆ ਸੁਖਬੀਰ ਬਾਦਲ ਦੇ ਉਲਟ ਕੋਰਟ 'ਚ, ਦੋ ਵਾਰੀ ਮੈਂ ਜਾ ਆਇਆ, ਜਿੱਦੇ ਕੋਰਟ ਸੱਦੂ ਠੋਕ ਕੇ ਦੇਵਾਂਗੇ। ਜਿਹੜੇ ਹੋਰ ਸਾਡੇ ਗਵਾਹ ਠੋਕ ਕੇ ਗਵਾਹੀ ਦੇਈ ਜਾਂਦੇ ਆ, ਜਿਨ੍ਹਾਂ ਨੂੰ ਤੂੰ ਮਾਰ ਹੀ ਸਕਦਾ, ਮੁਕਰਾ ਨਹੀਂ ਸਕਦਾ।
ਕਮੇਟੀ ਤੇ ਕਹਿੰਦੇ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕ ਦਿਓ। ਤੁਹਾਨੂੰ ਲੱਗਦਾ ਕਿ ਐਸਜੀਪੀਸੀ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਸੁਖਬੀਰ ਨੂੰ ਬਚਾਉਣ ਦੀ ਕੋਸ਼ਿਸ਼?
ਇਹ ਲਾਲਚੀ ਕੁੱਤੇ ਆ ਜੀ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਚਲਾ ਕੇ ਨਿਰਾਦਰ ਕਰਨ ਵਾਲੇ ਨਰਾਇਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ।
ਕੀ ਹੈ ਜੀ, ਜਿਹੜਾ ਗੁਰੂ ਦੀ ਸੰਗਤ ਤੇ ਜਿਹੜੀ ਨਾਮ ਜਪ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਲੱਭਣ ਵਾਸਤੇ ਨਾਮ ਜਪ ਰਹੀ ਹੈ, ਉਹਦੇ ਤੇ ਗੋਲੀ ਚਲਾਉਣ ਵਾਲਾ ਤਾਂ ਸੇਵਾਦਾਰ ਹੋ ਗਿਆ। ਗੁਰੂ ਤੇ ਸੰਗਤ ਤੇ ਗੋਲੀ ਚਲਾਉਣ ਵਾਲਾ ਤਾਂ ਸੇਵਾਦਾਰ ਹੋ ਗਿਆ, ਪਰ ਦੋਸ਼ੀ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਚੋਂ ਛੇਕ ਦਿਓ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾ ਰਹੇ ਸੇਵਾਦਾਰ ਉੱਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਚਲਾ ਕੇ ਨਿਰਾਦਰ ਕਰਨ ਵਾਲੇ ਨਰਾਇਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ।
ਜਥੇਦਾਰਾਂ ਨੇ ਵੀ ਗਲਤ ਸ਼ਬਦ ਵਰਤਿਆ ਇੱਥੇ। ਸੇਵਾਦਾਰ ਤਾਂ ਉਹ ਬਾਅਦ ਚ ਹੋਊਗਾ ਨਾ, ਹਜੇ ਤਾਂ ਉਹ ਸਜ਼ਾ ਭੁਗਤ ਰਿਹਾ ਸੀ, ਸੇਵਾਦਾਰ ਕਿੱਥੋਂ ਬਣ ਗਿਆ? ਹਜੇ ਤਾਂ ਦੋਸ਼ੀ ਆ ਉਹ।
ਜੇ ਤੁਸੀਂ ਗੱਲ ਬੇਅਦਬੀ ਦੀ ਕਰਦੇ ਹੋ ਵੀ ਉਹਨਾਂ ਨੇ ਬੇਅਦਬੀ ਕਰਤੀ, ਇੱਥੇ ਐਂ ਹੋ ਗਿਆ, 6 ਜੂਨ ਨੂੰ ਕਿੰਨੀਆਂ ਡਾਂਗਾਂ ਕਿਰਪਾਨਾਂ ਚਲਾਉਂਦੇ ਆ ਤੇ ਕਿੰਨੇ ਸਿੱਖਾਂ ਦੀਆਂ ਦਸਤਾਰਾਂ ਇਹਨਾਂ ਸ਼੍ਰੋਮਣੀ ਕਮੇਟੀ ਕੋਲੇ, ਇਹ ਨਹੀਂ ਦੋਸ਼ੀ? ਸਾਡਾ ਦੋਖੀ ਹੈ, ਇਹ ਸਾਡਾ ਦੋਖੀ, ਇਹਨੂੰ ਸਜ਼ਾ ਇਹੀ ਮਿਲਣੀ ਚਾਹੀਦੀ ਸੀ ਜੋ ਨਰੈਣ ਸਿੰਘ ਚੌੜਾ ਇਹਨੂੰ ਸਜ਼ਾ ਦੇ ਰਿਹਾ ਸੀ। ਇਹ ਤਾਂ ਗੁਰੂ ਸਾਹਿਬ ਨੇ ਉਹਦੀ ਪਤਾ ਨਹੀਂ ਵਧੀ ਸੀ ਜਾਂ ਉਹਨੇ ਹਜੇ ਹੋਰ ਆਪਦੇ ਹਾਲਾਤ ਮਾੜੇ ਦੇਖਣੇ ਆ, ਇਹ ਤਰਸ ਤਰਸ ਕੇ ਮਰਨਾ। ਜਿਵੇਂ ਅਖੀਰਲੇ ਸਮੇਂ ਪ੍ਰਕਾਸ਼ ਬਾਦਲ ਮਰਿਆ ਨਾ, ਮੁੱਖ ਮੰਤਰੀ ਹੋਵੇ ਤੇ ਐਮਐਲਏ ਹਰ ਜੇ ਲਾਹਣਤਾਂ ਲੈ ਕੇ ਮਰਿਆ ਨਾ, ਇਦਾਂ ਹੀ ਲਾਹਣਤਾਂ ਲੈ ਲੈ ਕੇ ਸੁਖਬੀਰ ਬਾਦਲ ਨੇ ਮਰਨਾ ਇਦਾਂ ਹੀ।
ਮੈਂ ਲਾਸਟ ਟਾਈਮ ਇੱਕ ਬੰਦੇ ਨਾਲ ਇੰਟਰਵਿਊ ਕੀਤੀ ਸੀ, ਉਹ ਕਹਿੰਦਾ ਰੋਸ਼ ਬਹੁਤ ਹੈ ਨੌਜਵਾਨਾਂ 'ਚ, ਨਰਾਇਣ ਸਿੰਘ ਚੌੜਾ ਨੇ ਸਾਡੀ ਅੱਗ ਜਗਾਈ ਆ ਬਸ, ਤੇ ਹੁਣ ਅਸੀਂ ਉਹਦਾ ਬਦਲਾ ਜਿਹੜਾ ਉਹ ਪੂਰਾ ਲਵਾਂਗੇ।
ਬਾਬਾ ਜੀ, ਤੁਹਾਡੇ ਪਿਤਾ ਦੀ ਪੱਗ ਨੂੰ ਕਿਸੇ ਨੇ ਹੱਥ ਪਾਇਆ ਹੋਵੇ ਤੁਸੀਂ ਕੀ ਕਰੋਗੇ? ਜੋ ਨੌਜਵਾਨਾਂ ਤੋਂ ਹੋਊਗਾ ਉਹਨਾਂ ਨੇ ਤਾਂ ਉਹ ਫਿਰ ਕਰਨਾ ਹੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕਿਸੇ ਲਈ ਕੁਝ ਨਹੀਂ, ਸਾਡੇ ਲਈ ਸਭ ਕੁਝ ਆਜ਼ਾਦ ਹੀ ਹੈ। ਇਹ ਘਰੇ ਹੋਊਗਾ, ਡਿਪਟੀ ਡਿਊਟੀ ਸੀਐਮ ਜੋ ਹੋਊਗਾ ਘਰੇ ਹੋਊਗਾ। ਕੱਲਾ ਬਰਛਾ ਫੜ ਕੇ ਇਹ ਥੋੜਾ ਵੀ ਸਾਬਤ ਕਰ ਦੋਗੇ ਤੁਸੀਂ ਅਸੀਂ ਸੱਚੇ ਸਿੱਖ ਹਾਂ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ ਹਾਂ।
ਕੀ ਪਲਾਨ ਹੈ?
ਬਰਛਾ ਫੜਨਾ ਸੌਖਾ, ਪਰ ਉਹਦਾ ਅਹੁਦੇ ਦੇ ਵੇਖੋ ਚੁੰਬੜੇ ਪਏ ਨਾ, ਅਹੁਦੇ ਨਹੀਂ ਛੱਡਦੇ ਪਏ।
ਉਦੋਂ ਦਾ ਇਨਸੀਡੈਂਟ ਤੇ ਹੁਣ ਦੇ ਇਨਸੀਡੈਂਟ ਦੋਨਾਂ 'ਚ ਕੀ ਫਰਕ ਤੁਸੀਂ ਸਮਝਦੇ ਹੋ? ਉਦੋਂ ਤੁਹਾਨੂੰ ਦੋਸ਼ੀ ਠਹਿਰਾ ਦਿੱਤਾ ਗਿਆ, ਲੇਕਿਨ ਅੱਜ ਸੁਖਬੀਰ ਸਿੰਘ ਬਾਦਲ ਖੁਦ ਦੋਸ਼ੀ ਹੈ। ਕਿਹਨਾਂ ਦੋਨਾਂ 'ਚ ਫਰਕ ਸਮਝਦੇ ਹੋ ਤੁਸੀਂ?
ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਗੱਲ ਨੂੰ ਕਲੀਅਰ ਕਰੇ ਸੁਖਬੀਰ ਬਾਦਲ, ਜਿੱਦੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਅਸੀਂ ਉੱਥੇ ਮੋਰਚਾ ਲਾਇਆ, ਗੁਰੂ ਸਾਹਿਬ ਦੇ ਅੰਗਾਂ ਦੀ ਸੇਵਾ ਸੰਭਾਲ ਕੀਤੀ ਆ ਜਿਹੜੇ ਦੁਸ਼ਟਾਂ ਨੇ ਜਿਨ੍ਹਾਂ ਦੀ ਬੇਅਦਬੀ ਕੀਤੀ ਸੀ, ਤੇ ਸਾਡੇ ਤੇ ਸਗੋਂ ਦੀ ਪਰਚਾ ਪਾਤਾ ਵੀ ਬੇਅਦਬੀ ਇਹਨਾਂ ਨੇ ਕੀਤੀ ਦੋ ਭਰਾਵਾਂ ਨੇ, ਤੇ ਡਰਾਮਾ ਰਚਿਆ ਪ੍ਰੈਸ ਕਾਨਫਰੰਸ ਕਰਕੇ ਵੀ ਮੈਥੋਂ ਤਾਂ ਹੁਣ ਮੇਰੇ ਤਾਂ ਅੱਖਾਂ 'ਚ ਹੰਝੂ ਆ ਗਏ, ਬੋਲਿਆ ਨਹੀਂ ਜਾਂਦਾ ਵੀ ਮੈਂ ਨਾਢਾ ਸਾਹਿਬ ਸ਼ੁਕਰਾਨਾ ਕਰਨ ਚੱਲਿਆ। ਉਹਦੇ ਡਰਾਮਾ ਕਰਦਾ ਸੀ ਜਾਂ ਅਕਾਲ ਤਖਤ ਸਾਹਿਬ ਤੇ 2 ਤਰੀਕ ਨੂੰ ਡਰਾਮਾ ਕਰਕੇ ਗਿਆ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਆਪਣੀ ਸਜ਼ਾ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਕਈ ਇਸ ਤਰ੍ਹਾਂ ਦੇ ਤੱਥ ਵੀ ਸਾਹਮਣੇ ਆ ਰਹੇ ਨੇ ਜਿਨ੍ਹਾਂ ਨੂੰ ਲੈ ਕੇ ਸ਼ਾਇਦ ਕਿਸੇ ਨੇ ਵੀ ਉਹ ਗੱਲ ਨਾ ਸੋਚੀ ਹੋਵੇ। ਜਦੋਂ ਬਹਿਬਲ ਕਲਾਂ ਗੋਲੀਕਾਂਡ ਹੋਇਆ ਸੀ ਅਤੇ ਕੋਟਕਪੂਰਾ ਦਾ ਜੋ ਸਮਾਂ ਸਾਹਮਣੇ ਆਇਆ ਸੀ, ਉਸ ਵੇਲੇ ਦੋ ਨੌਜਵਾਨਾਂ ਦੇ ਉੱਤੇ FIR ਦਰਜ ਕਰਵਾਈ ਗਈ ਸੀ, ਜਿਨ੍ਹਾਂ ਦਾ ਇਸ ਵਿੱਚ ਭੂਮਿਕਾ ਜਿਹੜੀ ਸੀ ਉਹ ਦੱਸੀ ਜਾ ਰਹੀ ਸੀ। ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਉਸ ਵੇਲੇ ਦਾ ਇਨਸੀਡੈਂਟ ਤੇ ਹੁਣ ਵਾਲੇ ਇਨਸੀਡੈਂਟ 'ਚ ਕਿੰਨਾ ਕੁ ਫਰਕ ਤੁਹਾਨੂੰ ਨਜ਼ਰ ਆਇਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਦੋਂ ਦਾ ਇਨਸੀਡੈਂਟ ਤੇ ਹੁਣ ਦੇ ਇਨਸੀਡੈਂਟ ਦੋਨਾਂ 'ਚ ਕੀ ਫਰਕ ਤੁਸੀਂ ਸਮਝਦੇ ਹੋ? ਉਦੋਂ ਤੁਹਾਨੂੰ ਦੋਸ਼ੀ ਠਹਿਰਾ ਦਿੱਤਾ ਗਿਆ, ਲੇਕਿਨ ਅੱਜ ਸੁਖਬੀਰ ਸਿੰਘ ਬਾਦਲ ਖੁਦ ਦੋਸ਼ੀ ਹੈ। ਕਿਹਨਾਂ ਦੋਨਾਂ 'ਚ ਫਰਕ ਸਮਝਦੇ ਹੋ ਤੁਸੀਂ?
ਉਹੀ ਗੱਲ ਆ ਨਾ ਵੀਰ ਜੀ, ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਗੱਲ ਨੂੰ ਕਲੀਅਰ ਕਰੇ ਸੁਖਬੀਰ ਬਾਦਲ, ਜਿੱਦੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਅਸੀਂ ਉੱਥੇ ਮੋਰਚਾ ਲਾਇਆ, ਗੁਰੂ ਸਾਹਿਬ ਦੇ ਅੰਗਾਂ ਦੀ ਸੇਵਾ ਸੰਭਾਲ ਕੀਤੀ ਆ ਜਿਹੜੇ ਦੁਸ਼ਟਾਂ ਨੇ ਜਿਨ੍ਹਾਂ ਦੀ ਬੇਅਦਬੀ ਕੀਤੀ ਸੀ, ਤੇ ਸਾਡੇ ਤੇ ਸਗੋਂ ਦੀ ਪਰਚਾ ਪਾਤਾ ਵੀ ਬੇਅਦਬੀ ਇਹਨਾਂ ਨੇ ਕੀਤੀ ਦੋ ਭਰਾਵਾਂ ਨੇ, ਤੇ ਡਰਾਮਾ ਰਚਿਆ ਪ੍ਰੈਸ ਕਾਨਫਰੰਸ ਕਰਕੇ ਵੀ ਮੈਥੋਂ ਤਾਂ ਹੁਣ ਮੇਰੇ ਤਾਂ ਅੱਖਾਂ 'ਚ ਹੰਝੂ ਆ ਗਏ, ਬੋਲਿਆ ਨਹੀਂ ਜਾਂਦਾ ਵੀ ਮੈਂ ਨਾਢਾ ਸਾਹਿਬ ਸ਼ੁਕਰਾਨਾ ਕਰਨ ਚੱਲਿਆ। ਉਹਦੇ ਡਰਾਮਾ ਕਰਦਾ ਸੀ ਜਾਂ ਅਕਾਲ ਤਖਤ ਸਾਹਿਬ ਤੇ 2 ਤਰੀਕ ਨੂੰ ਡਰਾਮਾ ਕਰਕੇ ਗਿਆ। ਇੱਕ ਗੱਲ ਨੂੰ ਤਾਂ ਕਲੀਅਰ ਕਰਨਾ ਪਊ ਨਾ। ਉਹਦੇ ਵੀ ਗੁਰੂ ਦੇ ਸਨਮੁਖ ਜਾ ਕੇ ਡਰਾਮਾ ਕੀਤਾ ਇਹਨੇ, ਅਰਦਾਸ ਕੀਤੀ, ਤੇ ਉਹਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਪੰਜ ਸਿੰਘ ਸਾਹਿਬਾਨਾਂ ਦੇ ਸਨਮੁਖ ਇਹਨੇ ਡਰਾਮਾ ਰਚਿਆ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਹੀ ਪ੍ਰੀ ਪਲਾਨਡ ਐਪੀਸੋਡ ਨਜ਼ਰ ਆ ਰਿਹਾ ਤੁਹਾਨੂੰ? ਜਿਸ ਤਰ੍ਹਾਂ ਦਾ ਪਹਿਲੋਂ 4 ਘੰਟੇ ਪਹਿਲਾਂ ਸਭ ਕੁਝ ਤਾਮਜਾਮ ਹੋਇਆ, ਜਿੱਦਾਂ ਜਥੇਦਾਰਾਂ ਵੱਲੋਂ ਉਹਨਾਂ ਨੂੰ ਤਾੜਨਾ ਕੀਤੀ ਗਈ, ਉਸ ਤੋਂ ਬਾਅਦ ਸਜ਼ਾ ਸੁਣਾਈ ਗਈ, ਤੁਹਾਨੂੰ ਲੱਗਦਾ 4 ਘੰਟੇ ਦਾ ਐਪੀਸੋਡ 'ਚ ਕੀ ਤੁਹਾਨੂੰ ਨਜ਼ਰ ਆਇਆ ਸੀ?
ਪਹਿਲਾਂ ਬਹੁਤ ਜ਼ਿਆਦਾ ਮਾਹੌਲ ਕ੍ਰੀਏਟ ਕੀਤਾ ਗਿਆ ਵੀ ਵਾਕਈ ਬਾਦਲਾਂ ਨੂੰ ਨਾ ਹੁਣ ਜਥੇਦਾਰ ਸਾਹਿਬ ਐਡੀ ਤਕੜੀ ਸਜ਼ਾ ਲਾਉਣਗੇ ਵੀ ਇਸ ਤੋਂ ਬਾਅਦ ਕੋਈ ਸਿੱਖ ਜਥੇਬੰਦੀ ਦਾ ਜਿਹੜਾ ਕੋਈ ਨੁਮਾਇੰਦਾ ਹੋਊਗਾ ਉਹ ਐਡਾਂ ਦੀ ਕੁਤਾਹੀ ਨਹੀਂ ਕਰੂਗਾ। ਪਰ ਅਖੀਰ ਤੇ ਚਲੋ ਇੱਕ ਦੋ ਫੈਸਲੇ ਵਧੀਆ ਲਏ ਗਏ ਆ, ਜਿਵੇਂ ਫਕਰੇ ਕੌਮ ਵਾਪਸ ਲਿਆ ਗਿਆ, ਉਹ ਵਧੀਆ ਫੈਸਲਾ। ਦੂਜਾ ਫੈਸਲਾ ਸੀਗਾ ਇਹਨਾਂ ਦੇ ਅਸਤੀਫੇ ਪ੍ਰਵਾਨ ਕਰਕੇ ਇਹਨਾਂ ਨੂੰ ਜਿਹੜੀਆਂ ਵੀ ਸਿੱਖ ਸੰਸਥਾਵਾਂ ਉਹਨਾਂ ਦਾ ਮੁਖੀ ਰਹਿਣ ਦਾ ਹੱਕ ਖੋਹਿਆ ਗਿਆ। ਪਰ ਹੁਣ ਉਹਦੇ ਵਿੱਚ ਫਿਰ ਬਦਲਾਅ ਕਿਉਂ ਲਿਆਂਦੇ ਜਾ ਰਹੇ ਆ? ਜੇ ਅਕਾਲ ਤਖਤ ਸਾਹਿਬ ਤੋਂ ਯਾਰ ਹੁਕਮ ਹੋਵੇ ਤੇ ਉਹਦੇ 'ਚ ਵੀ 15 ਤੋਂ 20 ਦਿਨ ਦਿੱਤੇ ਜਾਣ, ਕਮਾਲ ਆ। ਜੇ ਇਹਦਾ ਮਤਲਬ ਫਿਰ ਤੁਸੀਂ ਹੁਕਮਨਾਮੇ ਨੂੰ ਨਹੀਂ ਮੰਨਦੇ, ਕੱਲਾ ਬਰਛਾ ਫੜ ਕੇ ਇਹ ਥੋੜਾ ਵੀ ਸਾਬਤ ਕਰ ਦੋਗੇ ਤੁਸੀਂ ਅਸੀਂ ਸੱਚੇ ਸਿੱਖ ਆ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ ਆ। ਬਰਛਾ ਫੜਨਾ ਸੌਖਾ, ਪਰ ਉਹਦਾ ਅਹੁਦੇ ਦੇ ਵੇਖੋ ਚੁੰਬੜੇ ਪਏ ਨਾ, ਅਹੁਦੇ ਨਹੀਂ ਛੱਡਦੇ ਪਏ। ਅਹੁਦੇ ਛੱਡਣ, ਉਹਦੇ ਜਿਹੜੇ ਉਹ ਅਸਤੀਫੇ ਜਿਹੜੇ ਪ੍ਰਵਾਨ ਹੋਣ, ਇਹਨਾਂ ਨੂੰ ਗਲੋਂ ਗੁਲਾਮੋਂ ਕੌਮ ਦੇ ਲਾਹਿਆ ਜਾਵੇ, ਨਵਾਂ ਅਕਾਲੀ ਦਲ ਤਿਆਰ ਹੋਵੇ। ਕਿਉਂ ਕੱਲਾ ਸੁਖਬੀਰ ਬਾਦਲ ਹੀ ਅਕਾਲੀ ਦਲ ਨੂੰ ਚਲਾਉਣ ਵਾਲਾ? ਇਹਦੀ ਵਜ੍ਹਾ ਕਰਕੇ ਤਾਂ ਅਕਾਲੀ ਦਲ ਖਤਮ ਹੋ ਰਿਹਾ। ਸਾਰੀ ਸਿੱਖ ਕੌਮ ਨੂੰ ਪਤਾ ਲੱਗ ਗਿਆ, ਪੰਜਾਬ ਨੂੰ ਪਤਾ ਲੱਗ ਗਿਆ, ਇਹਨਾਂ ਨੂੰ 2 ਸੀਟਾਂ ਤੇ ਲਿਆਤਾ ਲੋਕਾਂ ਨੇ। ਲੋਕਾਂ ਨੂੰ ਇੰਨਾ ਕਲੀਅਰ ਹੋ ਗਿਆ ਵੀ ਇਹ ਜਮਦੂਤ ਆ, ਇਹ ਜੋਕਾਂ ਚੁੰਬੜੀਆਂ ਹੋਈਆਂ। ਤੇ ਜਥੇਦਾਰ ਸਾਹਿਬ ਨੂੰ ਹਜੇ ਤੱਕ ਕਲੀਅਰ ਨਹੀਂ ਹੋਇਆ। ਇਹਨਾਂ ਨਾਲ ਲਾਹੁਣ, ਨਵਾਂ ਅਕਾਲੀ ਦਲ, ਨਵੀਂ ਭਰਤੀ ਸ਼ੁਰੂ ਹੋਈ ਹੈ, ਨਵੇਂ ਪ੍ਰਧਾਨ ਬਣਨ, ਗੁਰਸਿੱਖ ਬੰਦੇ, ਰਹਿਤ ਮਰਯਾਦਾ ਨੂੰ ਮੰਨਣ ਵਾਲੇ ਬੰਦੇ, ਗੁਰੂ ਨੂੰ ਮੰਨਣ ਵਾਲੇ ਬੰਦੇ, ਪੰਜਾਬ ਦੀ ਭਲਾਈ ਵਾਲੇ ਬੰਦੇ ਮੂਹਰੇ ਲੱਗਣ। ਅਸੀਂ ਦੋਨੇ ਦੋਨੇ ਹੱਥ ਜੋੜ ਕੇ ਉਹਨਾਂ ਦੇ ਨਾਲ ਤੁਰਾਂਗੇ, ਤਨੋਂ ਮਨੋਂ ਧਨੋਂ, ਕੋਈ ਅਹੁਦਾ ਨਹੀਂ, ਕੋਈ ਲਾਲਚ ਨਹੀਂ, ਸਾਰੀ ਸੰਗਤ ਤੁਰੂਗੀ। ਪਰ ਜੇ ਇਹ ਕਹਿਣ ਵੀ ਅਸੀਂ ਦੁਬਾਰਾ ਫੇਰ ਮੋਡੀਫਿਕੇਸ਼ਨ ਕਰਾ ਕੇ ਉਹਨਾਂ ਦੀ ਤਿਆਰੀ ਕਰਕੇ ਫੇਰ ਸੁਖਬੀਰ ਨੂੰ ਬਹਾ ਦਈਏ, ਨਹੀਂ ਹੋਣਾ, ਕਿਉਂਕਿ ਸੁਖਬੀਰ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਮੱਥਾ ਲਾਇਆ, ਉਹਨੂੰ ਬੰਦਾ ਨਹੀਂ ਉਠਾ ਸਕਦਾ।
ਲੇਕਿਨ ਜਿਸ ਤਰ੍ਹਾਂ ਤੁਹਾਡੇ ਦੋਨਾਂ ਦੇ ਉੱਤੇ, ਤੁਹਾਡੇ ਦੋਵੇਂ ਬ੍ਰਦਰਸ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਉਹ ਤਸ਼ੱਦਦ ਕਿਸ ਤਰ੍ਹਾਂ ਝੱਲਿਆ ਗਿਆ ਤੁਹਾਡੇ ਪਰਿਵਾਰ ਵੱਲੋਂ? ਹੁਣ ਵੀ ਜਦੋਂ ਉਹ ਗੱਲ ਚੇਤੇ ਆਉਂਦੀ ਹੋਏਗੀ, ਤੁਹਾਡੇ ਦਿਮਾਗ 'ਚ ਕੋਈ ਨਾ ਕੋਈ ਤੇ ਗੱਲਾਂ ਚੱਲਦੀਆਂ ਹੋਣਗੀਆਂ ਕਿ ਕਦੀ ਨਾ ਕਦੀ ਇਨਸਾਫ ਮਿਲੇਗਾ। ਲੱਗਦਾ ਇਨਸਾਫ ਮਿਲੇਗਾ ਉਸ ਚੀਜ਼
ਨਹੀਂ, ਇਨਸਾਫ ਸਾਨੂੰ ਆਪਦੇ ਇਨਸਾਫ ਦੀ ਬਾਹਲੀ ਕੋਈ ਹੈ ਨਹੀਂ ਗੀ ਲੋੜ, ਕਿਉਂਕਿ ਕੋਈ ਗੱਲ ਨਹੀਂ ਜੀ, ਗੁਰੂ ਸਾਹਿਬ ਦੇ ਸਤਿਕਾਰ ਵਜੋਂ ਜੇ ਅਸੀਂ 11 ਦਿਨ ਸੀਏ ਸਟਾਫ ਰਹੇ ਹਾਂ, ਚੱਡੇ ਪੜਾਏ ਆ, ਕਰੰਟ ਤੱਕ ਲਵਾਏ ਆ, ਪੁੱਠੇ ਤੱਕ ਲਮਕਾਇਆ ਗਿਆ ਸਾਨੂੰ, ਉਹ ਅਸੀਂ ਝੱਲਿਆ, ਕੋਈ ਦਿੱਕਤ ਨਹੀਂ। ਕਿਉਂਕਿ ਉਹਦੇ ਵਿੱਚ ਝੱਲਣ ਦਾ ਕਾਰਨ ਇਹ ਸੀਗੇ, ਜੇ ਅਸੀਂ ਮੰਨ ਲਓ ਅਸੀਂ ਡੋਲ ਜਾਂਦੇ ਤੇ ਅੱਜ ਸੁਖਬੀਰ ਬਾਦਲ ਨੇ ਮੰਨਣਾ ਸੀ? ਜੇ ਸੁਖਬੀਰ ਬਾਦਲ ਉਹਦੇ ਸਾਨੂੰ ਮਨਾ ਲੈਂਦਾ ਵੀ ਯਾਰ ਜਿੰਨਾ ਨੇ ਸਾਨੂੰ ਲਾਲਚ ਵੀ ਪੈਸਿਆਂ ਦਾ ਦਿੱਤਾ, ਡਰਾਇਆ, ਧਮਕਾਇਆ, ਮਾਰਨ ਤੱਕ ਕਿਹਾ ਵੀ ਤੈਨੂੰ ਮਾਰ ਕੇ ਫਰੀਦਕੋਟ ਦੀਆਂ ਨਹਿਰਾਂ 'ਚ ਸੁੱਟ ਦੇਣਾ, ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਗਏ, ਕੁੱਟਿਆ ਵੀ, ਕਰੰਟ ਵੀ ਲਾਇਆ। ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ 'ਚ ਨਹੀਂ ਪੈ ਸਕਦਾ, ਇੰਨਾ ਉਹਦੇ ਤੇ ਤਸ਼ੱਦਦ ਹੋਇਆ ਵਾ। ਜਾਂ ਉਹ ਮਤਲਬ ਠੰਡ 'ਚ ਜਦੋਂ ਆਉਂਦਾ ਉਹਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ। ਚਲੋ ਇਹ ਛੋਟੀਆਂ ਗੱਲਾਂ। ਤੇ ਜੇ ਉਦੋਂ ਸਾਨੂੰ ਮਨਾ ਲੈਂਦਾ ਸੁਖਬੀਰ ਬਾਦਲ, ਤੇ ਅੱਜ ਸੁਖਬੀਰ ਬਾਦਲ ਨੇ ਮੰਨਣਾ ਸੀ ਅਕਾਲ ਤਖਤ ਸਾਹਿਬ ਤੇ ਆ ਕੇ ਵੀ ਹਾਂ ਅਸੀਂ ਬੇਅਦਬੀ ਕਰਾਈ ਹੈ ਜਾਂ ਅਸੀਂ ਉਹਨਾਂ ਨੂੰ ਸਾਂਭਿਆ ਜਾਂ ਅਸੀਂ ਦੋਸ਼ੀ ਨਹੀਂ ਫੜੇ? ਮੰਨਣਾ ਹੀ ਸੀ ਇਹ ਗੱਲ। ਇਹਨਾਂ ਨੇ ਸਾਨੂੰ ਜੇਲ੍ਹ 'ਚ ਮਰਾ ਕੇ ਮੁੱਦਾ ਖਤਮ ਕਰ ਦੇਣਾ ਸੀ, ਅੱਜ ਸੱਚੇ ਹੋਣਾ ਸੀ ਇਹਨਾਂ ਨੇ ਤੇ ਦੋਸ਼ੀ ਬਾਹਰ ਘੁੰਮਦੇ ਹੋਣਾ ਸੀ ਇਹਨਾਂ ਦੀਆਂ ਗੱਡੀਆਂ 'ਚ, ਇਹਨਾਂ ਦੇ ਗਨਮੈਨਾਂ ਨਾਲ ਜਿਹੜੇ ਪ੍ਰੇਮੀ ਸੀਗੇ।
ਇਹ ਤਾਂ ਗੁਰੂ ਸਾਹਿਬ ਨੇ ਕੌਤਕ ਹੀ ਰਚਾਇਆ, ਇਹਨਾਂ ਨੂੰ ਨੰਗੇ ਕੀਤਾ।
ਤੁਹਾਨੂੰ ਲੱਗਦਾ ਨਹੀਂ ਤੁਹਾਡੇ ਪਰਿਵਾਰ ਤੇ ਵੀ ਉਸ ਤਰ੍ਹਾਂ ਦੀ ਲਾਂਛਨ ਲੱਗ ਜਾਣੀ ਸੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਮਨਵਾਇਆ ਜਾਂਦਾ ਤਾਂ ਤੁਹਾਡੀ ਤੇ ਚਲੋ ਜੋ ਹੋਣਾ ਸੀ ਹਾਲਾਤ, ਲੱਗਦਾ ਵੀ ਪਰਿਵਾਰ ਦੇ ਹਾਲਾਤ ਵੀ ਮਾੜੇ?
ਬਿਲਕੁਲ, ਪਰਿਵਾਰ ਨਹੀਂ ਬਾਬਾ ਜੀ, ਉੱਥੇ ਤਾਂ ਗੱਲ ਸਿੱਖ ਪੰਥ ਦੀ ਆ ਜਾਣਾ ਸੀ, ਕਿਉਂਕਿ ਅਸੀਂ ਅੰਮ੍ਰਿਤਧਾਰੀ ਸੀ, ਪੰਜ ਪਿਆਰਿਆਂ 'ਚ ਮੈਂ ਸੇਵਾ ਕਰਦਾ ਰਿਹਾ। ਅਗਲੇ ਨੇ ਕਹਿਣਾ ਆਹ ਸਿੱਖ ਆ ਜਿਹੜੇ ਗੁਰੂ ਨੂੰ ਮੰਨਦੇ ਉਹਦੀ ਬੇਅਦਬੀ ਕਰਦੇ। ਇਹ ਚੀਜ਼, ਇਹ ਕਾਲਖ ਸਿੱਖ ਪੰਥ ਦੇ ਮੂੰਹ ਤੇ ਮਲਣੀ ਚਾਹੁੰਦਾ ਸੀ ਸੁਖਬੀਰ ਬਾਦਲ, ਪਰ ਉਹਦੇ ਆਪ ਦੇ ਮੂੰਹ ਤੇ ਮਲੀ ਗਈ।
ਲੇਕਿਨ ਜੋ ਇਨਸੀਡੈਂਟ ਤੁਸੀਂ ਹੁਣ ਵੇਖਿਆ, ਕਿ ਲੱਗਦਾ ਕਿ ਸਿੱਖ ਕੌਮ ਦੇ ਵਿੱਚ ਰੋਸ਼ ਸੀਗਾ ਜਿਹੜਾ ਲਗਾਤਾਰ ਨਰਾਇਣ ਸਿੰਘ ਚੌੜਾ ਹੋਣਾਂ ਵੱਲੋਂ ਜੋ ਇਨਸੀਡੈਂਟ ਕੀਤਾ ਗਿਆ, ਤੁਹਾਨੂੰ ਲੱਗਦਾ ਰੋਸ਼ ਸੀਗਾ ਕਿਸ ਜਗ੍ਹਾ ਤੇ?
ਉਹ ਮਰਦ ਆ ਜੀ, ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ, ਉਹਦੀਆਂ ਭਾਵਨਾ ਸੀ ਉਹ, ਕਿਉਂ ਕਰਕੇ ਕੋਈ ਭਾਂਡੇ ਮਾਂਜ ਕੇ ਇਹ ਸਜ਼ਾ ਥੋੜ੍ਹਾ ਖਤਮ ਹੋਣੀ ਹੈ। ਹੁਣ ਮੇਰੀ 307 ਦੀ ਗਵਾਹੀ ਆ ਸੁਖਬੀਰ ਬਾਦਲ ਦੇ ਉਲਟ ਕੋਰਟ 'ਚ, ਦੋ ਵਾਰੀ ਮੈਂ ਜਾ ਆਇਆ, ਜਿੱਦੇ ਕੋਰਟ ਸੱਦੂ ਠੋਕ ਕੇ ਦੇਵਾਂਗੇ, ਉਹਦੇ ਉੱਥੇ ਵੱਜੂਗਾ ਨਾ ਉਹ। ਜਿਹੜੇ ਹੋਰ ਸਾਡੇ ਗਵਾਹ ਠੋਕ ਕੇ ਗਵਾਹੀ ਦੇਈ ਜਾਂਦੇ ਆ, ਜਿਨ੍ਹਾਂ ਨੂੰ ਤੂੰ ਮਾਰ ਹੀ ਸਕਦਾ, ਮੁਕਰਾ ਨਹੀਂ ਸਕਦਾ।
ਲੇਕਿਨ ਸ਼੍ਰੋਮਣੀ ਕਮੇਟੀ ਤੇ ਕਹਿੰਦੇ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕ ਦਿਓ, ਤੁਹਾਨੂੰ ਲੱਗਦਾ ਕਿ ਐਸਜੀਪੀਸੀ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਸੁਖਬੀਰ ਨੂੰ ਬਚਾਉਣ ਦੀ ਕੋਸ਼ਿਸ਼?
ਇਹ ਲਾਲਚੀ ਕੁੱਤੇ ਆ ਜੀ, ਇਹ ਲਾਲਚੀ ਕੁੱਤੇ ਆ ਇਹ, ਇਹਨਾਂ ਲਈ ਇਹੀ ਸ਼ਬਦ ਆ। ਕਾਰਨ ਕੀ ਹੈ ਜੀ, ਜਿਹੜਾ ਗੁਰੂ ਦੀ ਸੰਗਤ ਤੇ ਜਿਹੜੀ ਨਾਮ ਜਪ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਲੱਭਣ ਵਾਸਤੇ ਨਾਮ ਜਪ ਰਹੀ ਹੈ, ਉਹਦੇ ਤੇ ਗੋਲੀ ਚਲਾਉਣ ਵਾਲਾ ਤਾਂ ਸੇਵਾਦਾਰ ਹੋ ਗਿਆ। ਗੁਰੂ ਤੇ ਸੰਗਤ ਤੇ ਗੋਲੀ ਚਲਾਉਣ ਵਾਲਾ ਤਾਂ ਸੇਵਾਦਾਰ ਹੋ ਗਿਆ, ਪਰ ਦੋਸ਼ੀ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਚੋਂ ਛੇਕ ਦਿਓ।
ਗੁਰੂ ਦੇ ਅੰਗ ਖਿਲਾਰਨ ਵਾਲਾ ਵੀ ਸੇਵਾਦਾਰ ਹੋ।
ਉਹ ਸੇਵਾਦਾਰ ਹੋ ਗਿਆ। ਜਥੇਦਾਰਾਂ ਨੇ ਵੀ ਗਲਤ ਸ਼ਬਦ ਵਰਤਿਆ ਇੱਥੇ। ਸੇਵਾਦਾਰ ਤਾਂ ਉਹ ਬਾਅਦ ਚ ਹੋਊਗਾ ਨਾ, ਹਜੇ ਤਾਂ ਉਹ ਸਜ਼ਾ ਭੁਗਤ ਰਿਹਾ ਸੀ, ਸੇਵਾਦਾਰ ਕਿੱਥੋਂ ਬਣ ਗਿਆ? ਹਜੇ ਤਾਂ ਦੋਸ਼ੀ ਆ ਉਹ। ਹਜੇ ਤਾਂ ਜਿਹੜੀ ਤੁਸੀਂ ਸਜ਼ਾ ਲਾਈ ਆ ਉਹਨਾਂ ਨੂੰ ਬਰਛਾ ਫੜ ਕੇ ਬੈਠਣ ਦੀ, ਬਹੁਤ ਥੋੜ੍ਹੀ ਸਜ਼ਾ ਉਹ, ਚਲੋ ਅਸੀਂ ਉਸ ਗੱਲ ਤੇ ਨਹੀਂ ਆਉਂਦੇ, ਪਰ ਉਹਦੀ ਸਜ਼ਾ ਭੁਗਤ ਰਿਹਾ। ਜਿਹੜਾ ਬੰਦਾ ਸਜ਼ਾ ਭੁਗਤ ਰਿਹਾ ਹੁੰਦਾ ਉਹ ਕੀ ਹੁੰਦਾ? ਦੋਸ਼ੀ ਹੁੰਦਾ ਨਾ ਉਹ। ਉਹ ਸੇਵਾਦਾਰ ਕਿਵੇਂ ਬਣ ਗਿਆ? ਇਹਨਾਂ ਨੇ ਜਲਦੀ ਨਾਲ ਬਿਆਨ ਦਿੱਤਾ ਵੀ ਇਹ ਸੁਖਬੀਰ ਬਾਦਲ ਤੇ ਗੋਲੀ ਨਹੀਂ ਚੱਲੀ, ਸੇਵਾਦਾਰ ਤੇ ਚੱਲੀ ਹੈ। ਸੇਵਾਦਾਰ ਤੇ ਕਿਵੇਂ ਚੱਲੀ ਹੈ? ਜੇ ਤੁਸੀਂ ਗੱਲ ਕਰਦੇ ਹੋ ਇਸ ਸਥਾਨ ਦੀ, ਠੀਕ ਆ, ਚਲੋ ਇਹ ਨਰਾਇਣ ਸਿੰਘ ਚੌੜਾ ਸਾਹਿਬ ਹੀ ਦੱਸ ਸਕਦੇ ਉਹਨਾਂ ਦੀ ਭਾਵਨਾ ਕੀ ਸੀ ਜਾਂ ਉਹਨਾਂ ਨੂੰ ਕਿਉਂ ਇਹ ਇੰਨਾ ਲੱਗਿਆ, ਉਹ ਆਪਦੇ ਬਾਰੇ ਤਾਂ ਜ਼ਿਆਦਾ ਉਹੀ ਸਪਸ਼ਟ ਕਰ ਸਕਦੇ। ਪਰ ਮੱਸੇ ਰੰਗੜ ਨੂੰ ਵੀ ਇੱਥੇ ਸੋਧਾ ਲੱਗਿਆ। ਜੇ ਤੁਸੀਂ ਗੱਲ ਬੇਅਦਬੀ ਦੀ ਕਰਦੇ ਹੋ ਵੀ ਉਹਨਾਂ ਨੇ ਬੇਅਦਬੀ ਕਰਤੀ, ਇੱਥੇ ਐਂ ਹੋ ਗਿਆ, 6 ਜੂਨ ਨੂੰ ਕਿੰਨੀਆਂ ਡਾਂਗਾਂ ਕਿਰਪਾਨਾਂ ਚਲਾਉਂਦੇ ਆ ਤੇ ਕਿੰਨੇ ਸਿੱਖਾਂ ਦੀਆਂ ਦਸਤਾਰਾਂ ਇਹਨਾਂ ਸ਼੍ਰੋਮਣੀ ਕਮੇਟੀ ਕੋਲੇ ਆ, ਇਹ ਨਹੀਂ ਦੋਸ਼ੀ?
ਸ਼੍ਰੋਮਣੀ ਕਮੇਟੀ ਦਫ਼ਤਰ ਦੇ ਬਾਹਰ ਵੀ ਬੜੀ ਡਾਂਗ ਚੱਲੀ ਸੀ ਜਦੋਂ ਬਹੁਤ ਸਾਰੇ ਸਿੱਖ ਨੌਜਵਾਨਾਂ ਨੂੰ ਕੁੱਟਿਆ।
ਹਾਂਜੀ, ਤੇ ਉਹ ਬੇਅਦਬੀ ਨਹੀਂ ਸੀ? ਉਦੋਂ ਨਹੀਂ ਬੇਅਦਬੀ ਹੋਈ ਸੀ? ਉਦੋਂ ਸ਼੍ਰੋਮਣੀ ਕਮੇਟੀ ਨੂੰ ਨਹੀਂ ਜਾਗ ਆਈ ਵੀ ਯਾਰ ਤੁਸੀਂ ਸੇਵਾਦਾਰਾਂ ਨੂੰ ਕਿਹਾ ਨਹੀਂ ਆ? ਇੱਥੇ ਭਾਈ ਸੁਖਜੀਤ ਸਿੰਘ ਖੋਸੇ ਵਰਗਿਆਂ ਨੂੰ ਕਿੰਨਾ ਕੁੱਟ-ਕੁੱਟ ਕੇ ਭਜਾਇਆ ਤੇ ਜਦੋਂ ਮੋਰਚਾ ਲੱਗਿਆ ਸੀ, ਉਦੋਂ ਨਹੀਂ ਬੇਅਦਬੀ ਹੋਈ?
ਲੇਕਿਨ ਅੱਜ ਤੁਹਾਨੂੰ ਕਿਤੇ ਨਾ ਕਿਤੇ ਖੁਸ਼ੀ ਹੈ ਜਾਂ ਮਨ ਨੂੰ ਇੰਨਾ ਕੁ ਸਕੂਨ ਹੈ ਕਿ ਉਹ ਜਿਹੜਾ ਕਲੰਕ ਤੁਹਾਡੇ ਸਿਰ ਤੇ ਲੱਗਣਾ ਸੀ, ਸੁਖਬੀਰ ਨੇ ਖੁਦ ਆਪਣੇ ਸਿਰ ਤੇ ਮੰਨ ਲਿਆ?
ਨਹੀਂ ਚਲੋ, ਇਸ ਗੱਲ ਦੇ ਸਕੂਨ ਵੀ ਹੈਗਾ, ਇਸ ਗੱਲ ਦਾ ਸ਼ੁਕਰ ਵੀ ਹੈ, ਗੁਰੂ ਸਾਹਿਬ ਦਾ ਧੰਨਵਾਦ ਵੀ ਹੈ। ਸਾਨੂੰ ਉਮੀਦ ਸੀਗੀ ਜੀ ਇਹ, ਅਸੀਂ ਇਹ ਉਮੀਦ ਨਹੀਂ ਛੱਡੀ, ਤਾਂ ਹੀ ਇਹ ਕੇਸ ਵੀ ਲੜਿਆ ਐਂਡ ਤੱਕ, ਤੇ ਐਂਡ ਤੱਕ ਖੜ੍ਹੇ ਵੀ ਆ, ਸੰਘਰਸ਼ ਵੀ ਲੜਿਆ। ਸਾਨੂੰ ਇਹ ਉਮੀਦ ਸੀ ਵੀ ਗੁਰੂ ਸਾਹਿਬ ਜ਼ਰੂਰ ਜੇ ਸਾਨੂੰ ਬਚਾ ਕੇ ਸੰਗਤ ਦੇ ਸਾਹਮਣੇ ਵਿੱਚ ਲਿਆ ਕੇ ਸੱਚੇ ਸੁੱਚੇ ਕਰ ਸਕਦੇ ਆ, ਤਾਂ ਉਹ ਇਹਦੇ ਮੂੰਹ ਤੇ ਵੀ ਜਿਹੜੀ ਹੈ ਸੰਗਤ ਦੇ ਮੂੰਹ ਤੇ ਕਾਲਖ ਮਲਣਾ ਚਾਹੁੰਦਾ ਸੀ, ਇਹਦੇ ਮੂੰਹ ਤੇ ਵੀ ਮਲਣਗੇ। ਦੇਖੋ ਤੁਸੀਂ, ਜੇ ਸੁਖਬੀਰ ਬਾਦਲ ਮੁੱਖ ਮੰਤਰੀ ਹੁੰਦਾ, ਇੱਥੇ ਆ ਕੇ ਕਿਤੇ ਉਹਨੇ ਮੰਨਣਾ ਸੀ?
ਆ ਜਥੇਦਾਰਾਂ ਮੂਹਰੇ ਗੱਲਾਂ ਹੋਣ ਦੇਣੀਆਂ ਸੀ ਉਹਨੇ? ਇਹ ਤਾਂ ਉਹ ਸਤਾ ਤੋਂ ਬਾਹਰ ਆ, ਉਹ ਸਤਾ ਦੇ ਵਿੱਚ ਆਉਣ ਲਈ ਇਹ ਸਭ ਕੁਝ ਕਰ ਰਿਹਾ, ਪਰ ਉਹ ਸਤਾ 'ਚ ਨਹੀਂ ਆ ਸਕਦਾ, ਕਿਉਂਕਿ ਉਹਨੇ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਲਾਇਆ, ਗੁਰੂ ਦੀ ਸੰਗਤ ਨਾਲ ਮੱਥਾ ਲਾਇਆ।
ਤੁਹਾਡਾ ਅੱਜ ਵੀ ਕੇਸ ਚੱਲ ਰਿਹਾ ਜੀ?
ਨਹੀਂ, ਮੇਰੇ ਤੇ ਕੋਈ ਕੇਸ ਨਹੀਂ ਚੱਲ ਰਿਹਾ। ਮੇਰੇ ਤੋਂ ਇਹਨਾਂ ਨੇ, ਸੁਖਬੀਰ ਬਾਦਲ ਨੇ ਕੇਸ ਵਾਪਸ ਲੈ ਲਿਆ ਸੀ। ਜਿਹੜਾ ਇਹਨਾਂ ਨੇ ਡਰਾਮਾ ਰਚਿਆ ਸੀ ਨਾ, ਫਿਰ ਥੋੜੇ ਦਿਨਾਂ ਬਾਅਦ ਉਹ ਕੇਸ ਵਾਪਸ ਲੈ ਲਿਆ ਸੀਗਾ।
ਕੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਇਹਨਾਂ ਨੇ ਮੰਨਿਆ ਇੱਥੇ, ਇਸ ਨੂੰ ਲੈ ਕੇ, ਆਧਾਰ ਤੇ ਲੈ ਕੇ ਕੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਸੀਂ ਵੀ ਪਟੀਸ਼ਨ ਦਾਇਰ ਕਰ ਸਕਦੇ? ਕਿਉਂਕਿ ਤੁਹਾਡੇ ਪਰਿਵਾਰ ਦੇ ਨਾਲ, ਤੁਹਾਡੇ ਸਾਰੇ ਜਿਹੜਾ ਸੀਗਾ ਪਰਿਵਾਰਕ ਮੈਂਬਰਾਂ ਦੀ ਜਾਨ ਨਾਲ ਖੇਡਿਆ ਜਾਣਾ ਸੀਗਾ ਉਸ ਵੇਲੇ।
ਦੇਖੋ, ਇੱਥੇ ਗੱਲ ਪਤਾ ਕੀ ਆ ਜਾਂਦੀ ਹੈ? ਇੱਥੇ ਆ ਜਾਂਦੀ ਹੈ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ, ਸਤਿਕਾਰ ਦੀ ਗੱਲ। ਉਹਦੇ ਵਿੱਚ ਕੀ ਹੈ, ਜੇ ਮੰਨ ਲਓ ਅਸੀਂ ਦੁਨਿਆਵੀ ਕੋਰਟ 'ਚੋਂ ਹੁਣ ਇਹਨੂੰ ਜਾ ਕੇ ਸਜ਼ਾ ਕਰਾਉਣੇ ਆ, ਇੱਥੋਂ ਤਾਂ ਫਿਰ ਇਹਨਾਂ ਨੇ ਮਾਫ ਕਰਤਾ, ਇਹਦਾ ਮਤਲਬ ਫਿਰ ਉਹ ਵੱਡੇ ਬਣਨਗੇ। ਬਹੁਤ ਕੁਝ ਸੋਚਣਾ ਪੈ ਰਿਹਾ, ਪਰ ਜਥੇਦਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਐਡੀਆਂ ਛੋਟੀਆਂ ਗੱਲਾਂ ਨਹੀਂ ਆ। ਮਾਵਾਂ ਦੇ ਪੁੱਤ ਮਰਾਉਣੇ, ਗੁਰੂ ਸਾਹਿਬ ਦੀ ਬੇਅਦਬੀ ਕਰਾਉਣੀ, ਉਹਨੂੰ ਯਾਰ ਬਰਛਾ ਫੜ ਕੇ ਬਹਾ ਕੇ ਤੁਸੀਂ ਮਾਫ ਕਿਵੇਂ ਕਰ ਦੋਗੇ?
ਰੋਸ਼ ਵਧਿਆ ਸੰਗਤਾਂ ਦੇ ਵਿੱਚ ਆ ਕਬੂਲਨਾਮੇ ਤੋਂ ਬਾਅਦ?
ਦੇਖੋ ਜੀ, ਉਹ ਰੋਸ ਤਾਂ ਵਧਿਆ ਵਧਿਆ ਸੀਗਾ। ਇਹ ਨਾ ਅਸਲ ਵਿੱਚ ਇਹਨਾਂ ਨੇ ਗੁਰੂ ਸਾਹਿਬ ਨਾਲ ਮੱਥਾ ਲਾਇਆ ਕਰਕੇ ਇਹਨਾਂ ਦੇ ਸਾਰਾ ਕੁਝ ਉਲਟ ਹੀ ਪੈ ਰਿਹਾ। ਇਹ ਦੇਖੋ, ਸਾਨੂੰ ਕਹਿੰਦੇ ਸੀ ਇਹ ਵਿਹਲੜ ਧਰਨਾ ਲਾਉਂਦੇ ਆ, ਹੁਣ ਆਪ ਧਰਨੇ ਤੇ ਬੈਠੇ ਆ। ਇਹ ਹੁਣ ਕਹਿੰਦੇ ਇਹਨਾਂ ਨੇ ਹੁਣ ਇਹ ਚੀਜ਼ ਨੂੰ ਐਕਸੈਪਟ ਨਹੀਂ ਕੀਤਾ। ਇਹਨਾਂ ਦੇ ਚੇਲੇ ਚਮਚੜੇ ਨੇ ਇਹ ਨਹੀਂ ਮੰਨਿਆ ਵੀ ਯਾਰ ਐਡੀ ਗੱਲ ਮੰਨ ਗਿਆ ਸਾਡਾ ਆਕਾ, ਵੀ ਅਸੀਂ ਹੁਣ ਤਾਂ ਚੁੱਪ ਕਰ ਜਾਈਏ। ਹੁਣ ਵੀ ਨਰੈਣ ਸਿੰਘ ਚੌੜੇ ਨੂੰ ਬਾਹਰ ਕਢਾਉਣ ਦੀਆਂ ਗੱਲਾਂ, ਇਹ ਨਿਕਲਣਾ ਇਹਨਾਂ ਨੇ ਕੌਮ ਤੋਂ ਬਾਹਰ। ਜਿੰਨੀਆਂ ਇਹ ਗੱਲਾਂ ਕਰ ਰਹੀਆਂ, ਉਨੀਆਂ ਇਹਨਾਂ ਦੇ ਉਲਟ ਪਈ ਜਾਂਦੀਆਂ।
ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਜੇ ਸਾਡੇ ਪਰਿਵਾਰਕ ਮੈਂਬਰ ਨੂੰ ਕੋਈ ਨੁਕਸਾਨ ਹੋ ਜਾਂਦਾ ਤਾਂ ਸ਼ਾਇਦ ਉਹਨਾਂ ਦੇ ਭਣੇਵੇਂ ਜਿਹੜੇ ਸੀ ਜਾਂ ਭਣੇਵੀਆਂ ਜਿਹੜੀਆਂ ਸੀਗੀਆਂ, ਉਹ ਅਨਾਥ ਹੋ ਜਾਣੀਆਂ ਸੀ। ਜਿੰਨਾ ਚਿਰ ਤੱਕ ਮੇਰੇ ਸਰੀਰ 'ਚ ਦਮ ਆ, ਉਨੀ ਦੇਰ ਤੱਕ ਉਹਨਾਂ ਨੂੰ ਇਨਸਾਫ ਦਵਾ ਕੇ ਰੱਖੂੰਗਾ। ਕੀ ਤੁਹਾਡਾ ਪਰਿਵਾਰ ਉਹਨਾਂ ਨਜ਼ਰ ਨਹੀਂ ਆਇਆ ਕਿ ਤੁਹਾਡੇ ਵੀ ਕੋਈ ਭਣੇਵੀਆਂ ਹੋ ਸਕਦੀਆਂ ਨੇ, ਤੁਹਾਡੇ ਵੀ ਕੋਈ ਬੱਚੇ ਹੋ ਸਕਦੇ ਨੇ, ਤੁਹਾਡੀਆਂ ਮਾਵਾਂ ਜਿਹੜੀਆਂ ਉਹ ਵੀ?
ਮਾਂ ਦਾ ਪੁੱਤ ਆ, ਪਿਓ ਦਾ ਪੁੱਤ ਆ, ਭੈਣਾਂ ਮੇਰੇ, ਮੇਰਾ ਭਰਾ ਏ, ਮੇਰਾ ਛੱਡੋ, ਜਿਹੜੇ ਕ੍ਰਿਸ਼ਨ ਭਗਵਾਨ ਸਿੰਘ ਸੀ, ਗੁਰਜੀਤ ਸਿੰਘ ਸਰਾਵਾਂ ਸੀ, ਉਹਨਾਂ ਦੇ ਕੋਈ ਮਾਮਾ ਚਾਚਾ, ਉਹਨਾਂ ਦੀ ਮਾਂ ਭੈਣ ਉਹਨਾਂ ਦੇ ਹੈ ਨਹੀਂ ਸੀ? ਉਹਨਾਂ ਦੇ ਹੈ ਨਹੀਂ ਸੀ? ਇਹਨਾਂ ਦੇ ਮਾਵਾਂ ਧੀਆਂ ਭੈਣਾਂ ਹੀ ਆ ਇਕੱਲੀਆਂ। ਅਸੀਂ ਨਹੀਂ, ਅਸੀਂ ਇਹ ਕਿਸੇ ਦੇ ਪਰਿਵਾਰ ਦੇ ਦੋਖੀ ਨਹੀਂ ਹੈਗੇ, ਪਰ ਇਹ ਸਾਡਾ ਦੋਖੀ ਹੈ। ਇਹ ਸਾਡਾ ਦੋਖੀ, ਇਹਨੂੰ ਸਜ਼ਾ ਇਹੀ ਮਿਲਣੀ ਚਾਹੀਦੀ ਸੀ ਜੋ ਨਰੈਣ ਸਿੰਘ ਚੌੜਾ ਇਹਨੂੰ ਸਜ਼ਾ ਦੇ ਰਿਹਾ ਸੀ। ਇਹ ਤਾਂ ਗੁਰੂ ਸਾਹਿਬ ਨੇ ਉਹਦੀ ਪਤਾ ਨਹੀਂ ਵਧੀ ਸੀ ਜਾਂ ਉਹਨੇ ਹਜੇ ਹੋਰ ਆਪਦੇ ਹਾਲਾਤ ਮਾੜੇ ਦੇਖਣੇ ਆ, ਤਰਸ ਤਰਸ ਕੇ ਮਰਨਾ, ਜਿਵੇਂ ਅਖੀਰਲੇ ਸਮੇਂ ਪ੍ਰਕਾਸ਼ ਬਾਦਲ ਮਰਿਆ ਨਾ, ਮੁੱਖ ਮੰਤਰੀ ਹੋਵੇ ਤੇ ਐਮਐਲਏ ਹਰ ਜੇ, ਲਾਹਣਤਾਂ ਲੈ ਕੇ ਮਰਿਆ ਨਾ, ਇਦਾਂ ਹੀ ਲਾਹਣਤਾਂ ਲੈ ਲੈ ਕੇ ਸੁਖਬੀਰ ਬਾਦਲ ਨੇ ਮਰਨਾ ਇਦਾਂ ਹੀ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਸਜ਼ਾ ਮਿਲੀ ਆ ਉਹ ਸਫੀਸ਼ੀਐਂਟ ਹੈ ਕਿ ਹੋਰ ਇਹ ਤੋਂ ਕਰੜੀ ਸਜ਼ਾ ਹੋਏਗੀ? ਜੋ ਹਾਲਾਤ ਹੋਏ ਨੇ ਉਹ ਤੋਂ ਜ਼ਿਆਦਾ ਮਾੜੇ ਹਾਲਾਤ ਨਜ਼ਰ ਆਉਣਗੇ ਸੁਖਬੀਰ ਸਿੰਘ ਬਾਦਲ ਦੇ, ਖਾਸ ਤੌਰ ਤੇ ਜਿਵੇਂ ਨੌਜਵਾਨ ਕਹਿ ਰਹੇ ਨੇ, ਜਿੰਨੇ ਚਿਰ ਤੱਕ ਸੋਧਾ ਨਾ ਲੱਗਾ ਉਨੀ ਚਿਰ ਤੱਕ ਕਹਿੰਦੇ ਅਸੀਂ ਸਾਹ ਨਹੀਂ ਲੈਣਾ ਕਿਸੇ ਨੂੰ। ਕਿਉਂਕਿ ਮੈਂ ਲਾਸਟ ਟਾਈਮ ਇੱਕ ਬੰਦੇ ਨਾਲ ਇੰਟਰਵਿਊ ਕੀਤੀ ਸੀ, ਉਹ ਕਹਿੰਦਾ ਰੋਸ਼ ਬਹੁਤ ਹੈ ਨੌਜਵਾਨਾਂ 'ਚ, ਨਰਾਇਣ ਸਿੰਘ ਚੌੜਾ ਨੇ ਸਾਡੀ ਅੱਗ ਜਗਾਈ ਆ ਬਸ, ਤੇ ਹੁਣ ਅਸੀਂ ਉਹਦਾ ਬਦਲਾ ਜਿਹੜਾ ਉਹ ਪੂਰਾ
ਜੀ, ਤੁਹਾਡੇ ਪਿਤਾ ਦੀ ਪੱਗ ਨੂੰ ਕਿਸੇ ਨੇ ਹੱਥ ਪਾਇਆ ਹੋਵੇ, ਤੁਸੀਂ ਕੀ ਕਰੋਗੇ? ਜੋ ਨੌਜਵਾਨਾਂ ਤੋਂ ਹੋਊਗਾ ਉਹਨਾਂ ਨੇ ਤਾਂ ਉਹ ਫਿਰ ਕਰਨਾ ਹੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕਿਸੇ ਲਈ ਕੁਝ ਨਹੀਂ, ਸਾਡੇ ਲਈ ਸਭ ਕੁਝ ਉਜਾੜ ਹੀ ਹੈ। ਇਹ ਘਰੇ ਹੋਊਗਾ, ਡਿਪਟੀ ਡਿਊਟੀ ਸੀਐਮ ਜੋ ਹੋਊਗਾ ਘਰੇ ਹੋਊਗਾ। ਇਹਦੇ ਨਾਲ ਤਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਵੀ ਇਹਨੂੰ ਸਾਡੇ ਮਗਰੋਂ ਲਾਹ ਦੇ ਇੱਕ ਵਾਰੀ, ਵੀ ਘੱਟੋ ਘੱਟ ਅਕਾਲੀ ਪਾਰਟੀ ਦੁਬਾਰਾ ਤੋਂ ਉੱਠ ਖੜੇ। ਸਾਡੀ ਖੇਤਰੀ ਪਾਰਟੀ ਹੈ, ਸਾਡੀ ਮਾਂ ਪਾਰਟੀ ਹੈ ਯਾਰ, ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ। ਅਸੀਂ ਅਕਾਲੀ ਦਲ ਦੇ ਵਿਰੋਧੀ ਥੋੜਾ, ਅਕਾਲੀ ਦਲ ਦੇ ਵਿਰੋਧੀ ਥੋੜ੍ਹਾ, ਅਸੀਂ ਤਾਂ ਬਾਦਲ ਵਿਰੋਧੀ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ, ਪੰਜ ਪਿਆਰਿਆ। ਇੱਕ ਹੋਰ ਵੇਖੋ ਤੁਸੀਂ, ਇੱਕ ਮੁੱਦਾ ਜਥੇਦਾਰ ਸਾਹਿਬ ਹੋਰ ਮੁੱਦਾ ਭੁੱਲੇ ਆ ਜਿਹੜਾ ਬਹੁਤ ਜ਼ਰੂਰੀ ਸੀਗਾ। ਸਭ ਤੋਂ ਪਹਿਲਾਂ ਆਵਾਜ਼ ਉਠਾਉਣ ਵਾਲੇ ਕੌਣ ਨੇ? ਪੰਜ ਪਿਆਰੇ ਸਾਹਿਬਾਨ। ਯਾਰ ਪੰਜ ਪਿਆਰੇ ਸਾਹਿਬਾਨਾਂ ਨੂੰ ਬਣਦਾ ਮਾਣ ਸਨਮਾਨ ਦੇਣਾ ਜਥੇਦਾਰ ਦਾ ਫਰਜ਼ ਨਹੀਂ?
ਬਿਲਕੁਲ ਬਣਦਾ।
ਉਹਨਾਂ ਨੇ ਚੈਲੰਜ ਕੀਤਾ ਵੀ ਤੂੰ ਘਰੇ ਸੱਦ ਕੇ ਮਾਫੀ ਦਿੱਤੀ ਹੈ, ਬਿਨਾਂ ਮੰਗੇ ਮਾਫੀ ਦਿੱਤੀ ਹੈ, ਤੂੰ ਕਿਵੇਂ ਇਹ ਕਰ ਸਕਦਾ? ਉਹਨਾਂ ਨੂੰ ਕਦੇ ਇਤਿਹਾਸ 'ਚ ਹੋਇਆ ਸੀ ਪੰਜ ਪਿਆਰਿਆਂ ਨੂੰ ਵੀ ਕੋਈ ਕਿਸੇ ਦੀ ਔਕਾਤ ਸੀਗੀ ਬਰਖਾਸਤ ਕਰ ਦੂ? ਸੁਖਬੀਰ ਬਾਦਲ ਨੇ ਏਡੀਆਂ ਆਪ ਹੁਦਰੀਆਂ ਕੀਤੀਆਂ ਹੋਈਆਂ।
ਬਿਲਕੁਲ ਨਹੀਂ। ਉਹਨਾਂ ਦੇ ਅੱਗੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੀਸ ਆਪਣਾ ਭੇਟ ਕਰਤਾ ਸੀ।
ਬਿਲਕੁਲ, ਉਹਨਾਂ ਨੇ ਤਾਂ ਹੱਥ ਜੋੜਤੇ ਉਹਨਾਂ ਅੱਗੇ,
ਹੂੰ
ਤਨਖਾਹ ਲਵਾ ਲਈ ਸੀ, ਤੇ ਇਹ ਬੰਦੇ ਕਹਿੰਦੇ ਬਰਖਾਸਤ ਕਰੋ।
ਹੂੰ ਹੂੰ
ਇਹ ਹੰਕਾਰ ਹੀ ਸੀ ਇਹਦਾ, ਸੱਤਾ ਦਾ ਹੰਕਾਰ ਸੀ। ਤੇ ਇਹ ਜੇ ਸੱਤਾ 'ਚ ਆ ਗਏ ਬਖਸ਼ਣਾ ਇਹਨਾਂ ਨੇ ਫਿਰ ਵੀ ਨਹੀਂ। ਇਹੀ ਹੰਕਾਰ ਇਹਨਾਂ ਦੇ ਡਬਲ ਸਿਰ ਸਿਰ ਚੜ੍ਹ ਕੇ ਬੋਲਣਾ ਇਹਨਾਂ ਦੇ, ਪਰ ਆਉਣਾ ਨਹੀਂ ਇਹਨਾਂ ਨੇ ਕਿਉਂਕਿ ਗੁਰੂ ਨਾਲ ਮੱਥਾ ਲਾਇਆ। ਜਥੇਦਾਰ ਸਾਹਿਬ ਜੀ, ਬਣਦਾ ਸਤਿਕਾਰ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੂੰ ਦਿੱਤਾ ਜਾਵੇ, ਉਹਨਾਂ ਨੂੰ ਮੁੜ ਬਹਾਲ ਕੀਤਾ ਜਾਵੇ ਤਾਂ ਜੋ ਉਹ ਆਪਣੀ ਸੇਵਾ ਵੀ ਨਿਭਾਉਣ ਤੇ ਕੌਮ ਨੂੰ ਵੀ ਲੱਗੇ ਵੀ ਹਾਂ ਕੋਈ ਫੈਸਲਾ ਲਿਆ ਇਹਨਾਂ।
ਮੇਰਾ ਲਾਸਟ ਸਵਾਲ ਹੈ, ਜਦੋਂ ਤੁਸੀਂ ਦੋਵੇਂ ਭਰਾ ਆਪਸ 'ਚ ਬੈਠਦੇ ਹੋਵੋਗੇ, ਇਹ ਜਦੋਂ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਕਬੂਲਨਾਮਾ ਕੀਤਾ ਗਿਆ, ਉਹਨੂੰ ਲੈ ਕੇ ਕੁਛ ਨਾ ਕੁਛ ਦਿਲ ਨੂੰ ਤਸੱਲੀ ਮਿਲੀ ਕਿ ਸ਼ਾਇਦ ਜੇ ਗੋਡੇ ਟੇਕ ਦਿੰਦੇ ਤੇ ਸ਼ਾਇਦ ਅੱਜ ਇਹ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਅਸੀਂ ਹੋਣਾ ਸੀਗਾ ਔਰ ਸੁਖਬੀਰ ਸਿੰਘ ਬਾਦਲ ਮੱਖਲ ਚੋਂ ਵਾਲ ਜਿਵੇਂ ਨਿਕਲ ਜਾਂਦਾ ਉਹਦਾ ਬਾਹਰ ਹੋਣਾ ਸੀਗਾ।
ਸੁਖਬੀਰ ਬਾਦਲ ਤਾਂ ਡਰਾਮਾ ਕਰਨ ਗਿਆ ਸੀ, ਪਰ ਅਸੀਂ ਉਦੋਂ ਬਾਅਦ ਮੈਂ ਦਰਬਾਰ ਸਾਹਿਬ ਆਇਆ ਜੀ।
ਹੂੰ
ਇਹ ਕਬੂਲਨਾਮੇ ਤੋਂ ਬਾਅਦ ਮੈਂ ਸ਼ੁਕਰਾਨਾ ਕਰਕੇ ਗਿਆ ਵੀ ਗੁਰੂ ਸਾਹਿਬ ਤੁਸੀਂ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ, ਤੁਸੀਂ ਲਾਜ ਰੱਖੀ ਆ ਸਾਡੀ ਵੀ, ਸਾਡੇ ਪਰਿਵਾਰ ਦੀ ਵੀ ਤੇ ਪੂਰੀ ਸਿੱਖ ਕੌਮ ਦੀ। ਗੁਰੂ ਸਾਹਿਬ ਬਾਈ ਲਾਜ ਰੱਖ ਲਏ ਤੇ ਫਿਰ ਉੱਥੇ ਬੰਦਾ ਡੋਲ ਨਹੀਂ ਸਕਦਾ। ਮਹਾਰਾਜ ਨੇ ਲਾਜ ਰੱਖੀ, ਉਹ ਜੇ ਉਹ ਲਾਜ ਰੱਖੀ ਹੈ ਤੇ ਅੱਜ ਇਹ ਸਾਰੇ ਕਬੂਲਨਾਮੇ ਹੋਏ ਆ। ਨਹੀਂ ਸਾਡੇ ਵਰਗਿਆਂ ਦਾ ਕੀ ਸੀ, ਇਹਨਾਂ ਨੇ ਕਿੰਨੇ ਮਾਰ ਕੇ ਖਪਾਤੇ ਬਈ, ਗੈਂਗਸਟਰਾਂ ਤੋਂ ਮਰਾ ਦਿੰਦੇ, ਕੁਛ ਵੀ ਕਰ ਦਿੰਦੇ, ਤੇ ਇਹ ਸਾਰੀ ਗੱਲ ਗੋਲ ਹੀ ਰਹਿਣੀ ਸੀ।
ਹੂੰ ਹੂੰ
ਸਿੱਖ ਪੰਥ ਦੇ ਕਲੰਕ ਲੱਗ ਜਾਣਾ ਸੀਗਾ ਵੀ ਯਾਰ ਸਿੱਖਾਂ ਨੇ ਬੇਅਦਬੀ ਕੀਤੀ, ਤੇ ਅੱਜ ਇਹਨੇ ਇਹ ਗੋਡੇ ਨਹੀਂ ਟੇਕਣੇ ਸੀ। ਇਹ ਸ਼ਕਤੀ ਸਾਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਸ਼ਕਤੀ ਆ।
ਹੂੰ
ਇਹ ਐਂ ਕਲਾ ਵਰਤਦੀ ਆ, ਜਿਹੜੇ ਕਹਿੰਦੇ ਨਾ ਕੀ ਕਲਾ ਵਰਤਦੀ, ਐਂ ਕਲਾ ਵਰਤਦੀ ਆ।
ਹੂੰ
ਜਿਹੜਾ ਕਹਿੰਦਾ ਸੀ ਮੈਂ ਬੰਦਾ ਮਾਰ ਕੇ ਲੰਘਣਾ, ਤੇ ਉਹ ਅੱਜ ਗੋਡੇ ਟੇਕੀ ਬੈਠਾ ਸੀ ਉਹਦੇ ਮੂਹਰੇ।
ਹੂੰ
ਹਾਂ ਠੀਕ ਆ, ਅਗਾਂਹ ਜਥੇਦਾਰਾਂ ਨੇ ਕੀ ਫੈਸਲੇ ਲੈਣੇ ਆ ਉਹ ਵੱਖਰੀ ਗੱਲ ਆ, ਪਰ ਗੁਰੂ ਸਾਹਿਬ ਨੇ ਤਾਂ ਉਹ ਸਾਰਾ ਕੁਝ ਦਿਖਾਤਾ ਨਾ, ਸਾਰਾ ਕੁਝ ਖਤਮ ਕਰਤਾ।
ਬਿਲਕੁਲ। ਹੂੰ ਹੂੰ ਹੂੰ
ਕੋਈ ਹੈ ਪਾਵਰ ਇਹਨਾਂ ਕੋਲੇ ਅੱਜ? ਜਿਹੜੀ ਪਾਵਰ ਦੇ ਸਿਰ 'ਤੇ ਇਹਨਾਂ ਨੇ ਗੁਰੂ ਨਾਲ ਪੰਗਾ ਲਿਆ, ਅੱਜ ਖਤਮ ਹੋਏ ਪਏ ਆ ਨਾ, ਤੇ ਪਾਵਰ ਆਉਣੀ ਵੀ ਨਹੀਂ ਕਦੇ।
ਤੁਹਾਡਾ ਨਾਮ ਔਰ ਤੁਹਾਡੇ ਭਰਾ ਦਾ ਨਾਮ ਕੀ ਸੀ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ ਤੇ ਮੇਰੇ ਭਰਾ ਦਾ ਨਾਮ ਜਸਵਿੰਦਰ ਸਿੰਘ ਹੈ। ਪੰਜਗਰਾਈਂ ਸਾਡਾ ਪਿੰਡ ਆ, ਜ਼ਿਲ੍ਹਾ ਮੋਗਾ ਜੀ।
ਬਿਲਕੁਲ ਬਿਲਕੁਲ, ਇਹ ਉਹ ਵੀਰ ਨੇ ਰੁਪਿੰਦਰ ਸਿੰਘ ਹੁਣੇ, ਜਿਨ੍ਹਾਂ ਦੇ ਉੱਤੇ ਪਹਿਲਾਂ FIR ਜਿਹੜੀ ਸੀਗੀ ਉਹ ਦਰਜ ਕੀਤੀ ਗਈ ਸੀਗੀ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ, ਔਰ ਲਗਾਤਾਰ ਹੀ ਇਹਨਾਂ ਵੱਲੋਂ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਉੱਤੇ ਉਹਨਾਂ ਵੱਲੋਂ ਬਹੁਤ ਸਾਰਾ ਤਸ਼ੱਦਦ ਜਿਹੜਾ ਹੈ ਉਹ ਢਾਇਆ ਗਿਆ ਸੀ। ਉਹ 11 ਦਿਨ ਉਹਨਾਂ ਵੱਲੋਂ ਇੰਨਾ ਜ਼ਬਰਦਸਤ ਟੌਰਚਰ ਜਿਹੜਾ ਸੀਗਾ ਆਪਣੇ ਸਰੀਰ ਦੇ ਉੱਤੇ ਲਿੱਤਾ ਸੀ ਕਿ ਅੱਜ ਵੀ ਉਹਨਾਂ ਦਾ ਭਰਾ ਜਿਹੜਾ ਹੈ ਸਰਦੀਆਂ ਗਰਮੀਆਂ ਦੇ ਵਿੱਚ ਉਸ ਟੌਰਚਰ ਨੂੰ ਜਿਹੜਾ ਹੈ ਉਹ ਮਹਿਸੂਸ ਕਰਦਾ ਹੋਇਆ ਨਜ਼ਰ ਆਉਂਦਾ। ਲੇਕਿਨ ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿੰਨਾ ਉਹਨਾਂ ਨੂੰ ਲੋਕ ਡਿਫੈਂਸ ਕਰਦੇ ਹੋਏ ਨਜ਼ਰ ਆ ਰਹੇ, ਓਨਾ ਹੀ ਉਹਨਾਂ ਦੇ ਖਿਲਾਫ ਜਿਹੜੀ ਹੈ ਆਵਾਜ਼ ਬੁਲੰਦ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਤੇ ਨਾਲ ਹੀ ਹੁਣ ਜੋ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕਿ ਆਮ ਲੋਕਾਂ ਨੂੰ ਜਿਹੜਾ ਹੈ ਉਹ ਇਨਸਾਫ ਮਿਲ ਸਕੇ। ਕੈਮਰਾਮੈਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।